ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ, ਆਪ ਹੀ ਉਹ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ। ਸੋ GST ਦੇ ਪੈਸੇ ਤਾਂ ਦੇ ਦੇਣ, ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬਣਦੇ ਨੇ, ਉਹ ਤਾਂ ਦੇ ਦੇਣ ਪਹਿਲਾਂ। SGPC ਕਿਉਂਕਿ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ ਆ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ। ਮੈਂ ਕਹਿੰਦਾ ਜੀ ਕੋਈ ਕਮੀਨਾ ਖੂਨ ਜਾਂ ਕੋਈ ਪੱਥਰ ਦਿਲੀ ਹੋਊਗਾ ਜਿਹੜਾ ਇਹਦੇ ਵਿੱਚੋਂ ਇਸ ਜੱਗ ਦੇ ਜਾਂ ਪੁੰਨ 'ਚ ਵਿੱਚ ਕੋਈ ਹੇਰਾ ਫੇਰੀ ਕਰੂਗਾ, ਚਾਹੇ ਕੋਈ ਅਫਸਰ ਹੈ ਚਾਹੇ ਕੋਈ ਪੋਲੀਟੀਸ਼ੀਅਨ। 1 ਰੁਪਈਏ ਦੀ ਮੈਂ ਕਹਿੰਦਾ ਵੀ ਇਦੋਂ ਮਤਲਬ ਘਟੀਆਪਣ ਨਹੀਂ ਹੋ ਸਕਦਾ ਜੇ ਕੋਈ ਇਹਨਾਂ ਪੈਸਿਆਂ ਚੋਂ ਕੋਈ ਹੇਰ ਫੇਰ ਕਰੂਗਾ। ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ। ਇਹਨਾਂ ਦਾ ਇਹਨਾਂ ਮੁਤਾਬਕ ਥੋੜ੍ਹੀ ਚੱਲੂਗਾ। ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਦੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ। GST ਲੈ ਕੇ ਕੌਣ ਆਇਆ ਸੀਗਾ? ਆਪ ਹੀ ਲਿਆਉਂਦੇ ਨੇ, ਉੱਤੇ ਕਹਿੰਦੇ ਨੇ ਮਾਸਟਰ ਕਾਰਡ ਹੈ, ਠੀਕ ਹੈ ਨਾ, ਆਪ ਹੀ ਵਿੱਚੋਂ ਕੱਢ ਕਹਿੰਦੇ ਇਹ ਵੀ ਮਾਸਟਰ ਕਾਰਡ ਹੈ, ਮਾਸਟਰ ਸਟ੍ਰੋਕ ਹੈ, ਹਨਾ। ਤੋ ਮਾਸਟਰ ਸਟ੍ਰੋਕ ਚਲਾਈ ਜਾਂਦੇ ਨੇ, ਆਪ ਹੀ ਵਧਾ ਦਿੰਦੇ ਨੇ, ਆਪ ਹੀ ਘਟਾ ਦਿੰਦੇ ਨੇ। ਤੇ ਫਿਰ GST ਲੈਂਦੀ ਕਿਉਂ ਸੀ? ਜਿਹਦਾ ਮਤਲਬ ਉਹਦੇ ਕਿਉਂ ਨਹੀਂ ਦੱਸਿਆ ਕਿ ਮਹਿੰਗਾਈ ਵਧੂਗੀ ਇਹਦੇ ਨਾਲ? ਸੋ ਇਹ ਤਾਂ ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ, ਆਪ ਹੀ ਉਹ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ। ਸੋ GST ਦੇ ਪੈਸੇ ਤਾਂ ਦੇ ਦੇਣ, ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬਣਦੇ ਨੇ, ਉਹ ਤਾਂ ਦੇ ਦੇਣ ਪਹਿਲਾਂ।
CM ਸਾਹਿਬ, ਕੱਲ ਸੁਨੀਲ ਜਾਖੜ ਉਹਨਾਂ ਨੇ ਇੱਕ ਪੀਸੀ ਕੀਤੀ, ਉਹਨਾਂ ਨੇ ਫਿਰ ਮਾਧੋਪੁਰ ਹੈਡਵਰਕਸ ਉੱਤੇ ਸਵਾਲ ਚੁੱਕੇ, ਕਹਿੰਦੇ ਕਿ ਜਦੋਂ ਉਹ ਗੇਟ ਖੁੱਲਿਆ ਸੀਗਾ, ਕਹਿੰਦੇ ਉਹ ਗੇਟ ਸਮੇਂ ਸਿਰ ਨਹੀਂ ਖੁੱਲਿਆ ਜਾਂ ਫਿਰ ਕਹਿ ਰਹੇ ਕਿ ਉਸ ਨੂੰ ਜਿਹੜਾ ਹੈ ਸਹੀ ਢੰਗ ਨਾਲ ਨਹੀਂ ਬਣਾਇਆ ਗਿਆ ਸੀਗਾ, ਉਸ ਤੇ ਕੰਮ ਜਿਹੜੇ ਸਹੀ ਢੰਗ ਨਾਲ।
ਦੇਖੋ, ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ 26 27 ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ ਚ ਖੁੱਲਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ ਫਿਰ।
ਉਹਨਾਂ ਨੇ ਉਸ ਕੰਪਨੀ ਤੇ ਸਵਾਲ ਚੱਕਿਆ ਨਾ ਜੀ।
ਦੇਖੋ, ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ 6-7 ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ, ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ, ਜਿਹਨਾਂ ਦੀ ਡਿਊਟੀ ਸੀ ਉੱਥੇ, ਤੇ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ।
ਸੀਐਮ ਸਾਹਿਬ, ਤੁਸੀਂ ਆਪਾਂ ਹੈਲਥ ਦੇ ਵਿਸ਼ੇ ਪਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਹੈਲਥ ਦਾ ਬਹੁਤ ਵੱਡਾ ਮੁੱਦਾ ਹੈਗਾ ਜੀ ਤੇ ਆਮ ਆਦਮੀ ਪਾਰਟੀ ਦਾ ਪ੍ਰਾਇਮਰੀ ਹੈ ਪਹਿਲੇ ਨੰਬਰ ਤੇ। ਸਰ, ਅੱਜ ਨਾ ਇੱਕ ਖਬਰਾਂ ਬਹੁਤ ਚੱਲ ਰਹੀਆਂ, ਜਿਹੜੀ ਸੰਗਰੂਰ ਦਾ ਤੁਹਾਡਾ ਜੱਦੀ ਹਲਕਾ ਹੈ ਜੀ, ਵੀ ਉੱਥੇ ਜਿਹੜਾ ਮਸਤੂਆਣਾ ਵਿੱਚ ਕਾਲਜ ਖੋਲ੍ਹਣਾ ਸੀਗਾ, ਉਹ ਜ਼ਮੀਨ ਆ ਜਿਹੜੀ ਵਾਪਸ ਕਰਤੀ ਉਹ ਟਰਸਟ ਨੂੰ ਜੀ, ਵੀ ਉੱਥੇ ਹੁਣ ਕਾਲਜ ਨਹੀਂ ਬਣਨਾ। ਇਹਦੇ ਬਾਰੇ ਸਥਿਤੀ ਥੋੜ੍ਹੀ ਸਪਸ਼ਟ ਕਰ ਦਿਓ।
ਦੇਖੋ ਜੀ, ਅਸੀਂ ਉੱਥੇ ਜਿਹੜੀ SGPC ਨੇ ਪੰਗਾ ਪਾਇਆ ਜੀ ਇਹ ਕਿ ਜੀ 100 ਪੁਰਾਣਾ ਕੱਢ ਕੇ ਬਹਿ ਗਏ 1968 ਦਾ ਕੋਈ, ਉਸ ਕੋਰਟ 'ਚ ਸਟੇ ਹੋ ਗਈ, ਨਹੀਂ ਤਾਂ ਉਹਨਾਂ ਨੇ ਟਰਸਟ ਨੇ ਤਾਂ ਲਿਖ ਕੇ ਦੇਤਾ ਸੀਗਾ ਜੀ, ਰਜਿਸਟਰੀ ਵੀ ਹੋ ਗਈ ਸੀ। ਉਹਨਾਂ ਕੋਲੇ 6 ਏਕੜ ਜ਼ਮੀਨ ਹੈਗੀ ਹੈ ਜਿਹੜੀ ਉਹ ਉਹਨਾਂ ਦੀ ਟਰਸਟ ਦੀ ਹੈ। ਅਸੀਂ ਉਸੇ ਕਾਲਜ ਦਾ ਜਿਹੜਾ ਇੱਕ ਕੈਂਪ ਜਿਹੜਾ ਹੈ ਉਹ ਉੱਥੇ ਮਸਤੂਆਣਾ ਸਾਹਿਬ ਬਣਾਵਾਂਗੇ। ਉਹਦੇ ਨਾਲ ਸਾਡੀ ਕਮੇਟੀ ਨਾਲ ਵੀ ਗੱਲ, ਆਮ ਆਲੇ ਦੁਆਲੇ ਦੇ ਲੋਕ ਹੀ ਨੇ, ਉੱਥੇ ਹੀ ਬਣੂਗਾ। ਅਸੀਂ ਜ਼ਮੀਨ ਜਿਹੜੀ ਹੈ ਹੋਰ ਕਿਤੇ ਨੇੜੇ ਤੇੜੇ ਲੈ ਆਵਾਂਗੇ, ਕਿਉਂਕਿ ਜਿਹੜਾ ਰੂਲ ਹੈ ਮੈਡੀਕਲ ਕਾਲਜ ਦਾ, ਉਹਦੇ 30 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਵਿੱਚ ਹਸਪਤਾਲ, ਹੋਸਟਲ, ਨਰਸਿੰਗ ਕਾਲਜ ਇਹ ਹੋਣੇ ਚਾਹੀਦੇ ਆ। ਸੋ ਅਸੀਂ ਕੱਲ੍ਹ ਮੈਡੀਕਲ ਸੀਟਾਂ ਵੀ ਵਧਾਈਆਂ ਨੇ ਤਾਂ ਕਿ ਸਾਡੇ MBBS ਦੀਆਂ ਜਿਹੜੀਆਂ ਹੋਰ ਜ਼ਿਆਦਾ ਸੀਟਾਂ ਹੋਣ ਸਾਡੇ ਕੋਲ ਹੋਰ ਇੱਥੇ ਬੱਚੇ ਡਾਕਟਰੀਆਂ ਕਰਨ। ਉਹ ਜਾ ਕੇ ਯੂਕਰੇਨ ਜਾਂ ਰਸ਼ੀਆ ਜਾ ਕੇ ਉੱਥੇ ਜੰਗ ਲੱਗੀ ਹੋਈ ਹੈ, ਉੱਥੇ ਜਾ ਕੇ ਕਿਵੇਂ ਪੜ੍ਹਾਈਆਂ ਕਰਨਗੇ? ਸੋ ਸੰਗਰੂਰ ਹੀ ਬਣੂਗਾ ਕਾਲਜ, ਮਸਤੂਆਣੇ ਦੀ ਉਹ ਜ਼ਮੀਨ ਵੀ ਵਰਤੀ ਜਾਊਗੀ ਜਿਹੜੀ ਉਸ ਟਰਸਟ ਕੋਲੇ ਹੈ। SGPC ਕਿਉਂਕਿ ਉਹਨਾਂ ਨੂੰ ਤਾਂ ਹੋਰ ਕਿਸੇ ਮਕਸਦਾਂ 'ਚ ਪਏ ਹੋਏ ਨੇ ਵੀ ਆਹ ਜ਼ਮੀਨ ਸਾਡੀ, ਅਸੀਂ ਭਲੇ ਦਾ ਕੰਮ ਤਾਂ ਹੋਣ ਹੀ ਨਹੀਂ ਦੇਣਾ ਨਾ ਉੱਥੇ, ਉਹ ਤਾਂ ਆਪਦੇ ਪਰਸਨਲ ਨਿੱਜੀ 'ਚ ਹੈ। ਤੇ ਤਾਂ ਉਹ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ। ਉਹ ਜੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਫੈਮਿਲੀ ਨੇ ਕੋਈ ਕਾਲਜ ਬਣਾਉਣਾ ਹੁੰਦਾ, ਸ਼ਾਇਦ ਉਹ ਦੇ ਦਿੰਦੇ, ਉਹਦੀ ਉਸੇ ਟਾਈਮ ਦੇ ਦਿੰਦੇ। ਉਹ ਤਾਂ ਉਹਨਾਂ ਨੂੰ ਤਾਂ ਤੇਲ ਵੀ ਦੇ ਦਿੰਦੇ, ਉਹ ਡੀਜ਼ਲ ਤੇਲ ਜਾਂ ਕੋਈ ਤੂੜੀ ਦੇ ਟਰੱਕ, ਉਹ ਸਾਰਾ ਕੁਝ ਉਹਨਾਂ ਨੂੰ ਤਾਂ ਹੋ ਜਾਂਦਾ। ਇੰਨਾ ਦੇਰ ਧਰਨਾ ਲੱਗਿਆ ਰਿਹਾ, ਉਹ ਨਹੀਂ ਤਾਂ ਹੁਣ ਉਸ ਕਾਲਜ ਦਾ ਲਗਭਗ ਪਹਿਲਾ ਸਮੈਸਟਰ ਆ ਜਾਂਦਾ, ਉਹਨਾਂ ਨੇ ਇੰਨਾ ਲੇਟ ਕਰਤਾ। ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈ। ਉੱਥੇ ਬੈਠੇ ਲੋਕ, ਫਿਰ ਮੈਂ ਉਹਨਾਂ ਨੂੰ ਬੁਲਾਇਆ ਇੱਥੇ ਜਿੱਥੇ ਤੁਸੀਂ ਬੈਠੇ, ਇੱਥੇ ਬੁਲਾ ਕੇ ਡਿਸਕਸ ਕੀਤਾ ਤੇ ਅਸੀਂ ਸੰਗਰੂਰ ਹੀ ਬਣਾਉਣਾ ਕਾਲਜ ਨੇੜੇ ਤੇੜੇ, ਤੇ ਸਾਨੂੰ ਜ਼ਮੀਨ ਕਿਤੇ ਹੋਰ ਮਿਲੀ, ਅਸੀਂ ਉਹਦੇ ਹੋ ਗਿਆ ਜਦੋਂ ਤੁਹਾਨੂੰ ਸਾਰਾ ਦੱਸ ਦਾਂਗੇ। ਪਰ ਉਹਦੇ ਵਿੱਚੋਂ 6 ਕਿੱਲਿਆਂ ਦਾ ਉੱਥੇ ਵੀ ਇੱਕ ਕੈਂਪ ਉਹਦਾ ਉਸੇ ਕਾਲਜ ਦਾ ਹੋਊਗਾ। ਹਾਂਜੀ।
ਸੀਐਮ ਸਾਹਿਬ, ਤੁਸੀਂ ਅਗਸਤ 'ਚ ਵੀ ਇੱਕ ਗੱਲ ਰੱਖੀ ਸੀਗੀ ਕਿ ਕੇਂਦਰ ਸਰਕਾਰ 11 ਲੱਖ ਦੇ ਕਰੀਬ ਰਾਸ਼ਨ ਕਾਰਡ ਕੱਟ ਰਹੀ ਹੈ, ਹੁਣ ਉਹ ਤੇ ਕੀ ਅਪਡੇਟ ਹੈ? ਕਿਉਂਕਿ ਤੁਸੀਂ ਵੀ ਕਿਹਾ ਸੀ ਸਰਵੇ ਹੋਣਾ ਚਾਹੀਦਾ।
ਨਹੀਂ, ਦੇਖੋ, 6 ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ 6 ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ 6 ਮਹੀਨੇ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਅਸੀਂ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ? ਫਿਰ ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਮਾਂ, ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕਿਸੇ ਦਾ ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ 6 ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨੂੰ ਕਿਹਾ ਵੀ ਇਹਦੇ ਵਿੱਚ ਆਹ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਨਾਲ ਅਟੈਚ ਹੋ ਗਿਆ। ਜੇ ਉਹਨੇ ਨਾਂ ਦਿੱਤਾ ਅੱਗੇ, ਜਿਵੇਂ ਆਮ ਤੌਰ ਤੇ ਖੇਤੀ ਦੇ ਵਿੱਚ ਵੀ ਆਪਾਂ ਇੱਦਾਂ ਹੁੰਦਾ, ਆਪਾਂ ਜ਼ਮੀਨ ਠੇਕੇ ਤੇ ਦੇ ਦਿੰਦੇ ਹਾਂ, ਪੱਟੇ ਤੇ ਦੇ ਦਿੰਦੇ ਹਾਂ, ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ ਤੇ ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ ਆ ਗਏ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਠੇਕੇ ਦੇ ਪੈਸੇ ਲੈ ਲਏ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਹੁਣ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਅਸੀਂ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਮੈਂ ਖੁਦ ਇਹਨਾਂ ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ ਉਹ ਪਟਵਾਰੀ ਸਾਹਿਬ ਜਿਹੜੇ ਨੇ ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ ਉਹਨਾਂ ਦਾ ਕਹਿੰਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। 26-26 ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, 39-39 ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੂੰ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।
ਜਿਹੜੇ ਫਿਰੋਜ਼ਪੁਰ ਦੀ ਉਹ ਜਿਹੜੀ ਦਰਿਆ ਦੇ ਨਾਲ ਦੀ ਜ਼ਮੀਨ ਹੈ ਜੀ, ਜਿਹਦੀ ਰਜਿਸਟਰੀ।
ਤੁਹਾਡੇ ਧਿਆਨ ਚ ਆ ਉਹ ਨਹੀਂ ਹੈ ਕਿਸੇ ਕੋਲੇ, ਗੁਰਦੁਆਰੇ ਟੁੱਟ ਚੁੱਕੀਆਂ ਸੀ ਕਾਫੀ ਟਾਈਮ ਪਹਿਲਾਂ।
ਨਹੀਂ, ਉਹ ਤਾਂ ਮੈਂ ਪਹਿਲਾਂ ਵਾਲੀ, ਨਪਿੰਦਰ, ਮੈਂ ਪਹਿਲਾਂ ਵਾਲੀ ਪੀਸੀ ਦੇ ਵਿੱਚ ਵੀ ਦੱਸਤਾ ਸੀਗਾ ਕਿ ਅਸੀਂ ਡੀਸੀ, ਪਟਵਾਰੀ ਜਾਂ ਬਾਕੀ ਰੈਵਨਿਊ ਦੇ ਅਧਿਕਾਰੀ ਭੇਜ ਕੇ ਅਸੀਂ ਇਹ ਪਤਾ ਕਰਾਂਗੇ ਉੱਥੇ ਕਾਸ਼ਤਕਾਰ ਕੌਣ ਸੀਗਾ। ਅਸੀਂ ਪਰਸਨਲੀ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਲਾਣੇਦਾਰ ਦੇ ਜਾਂ ਉਹਨਾਂ ਦੇ ਜਿਹੜਾ ਜਿਹੜਾ ਵੀ ਉਹਦਾ ਮੁਖੀ, ਉਹਦੇ ਨਾਂ ਤੇ ਅਕਾਊਂਟ ਦੇ ਵਿੱਚ ਪੈਸੇ ਪਾਵਾਂਗੇ, ਰਜਿਸਟਰੀ ਨਹੀਂ ਦੇਖਦੇ ਅਸੀਂ।
ਮਾਨ ਸਾਹਿਬ, ਪਰਾਲੀ ਨੂੰ ਲੈ ਕੇ ਕੀ ਸਰਕਾਰ ਦੀ ਰਣਨੀਤੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਐਕਸ਼ਨ ਕੀਤਾ ਜਾਵੇ?
ਸੈਸ਼ਨ ਤੁਸੀਂ ਸੱਦਿਆ 26 ਤਾਰੀਖ ਨੂੰ।
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਜਿਹੜੇ ਇਸ ਤਰ੍ਹਾਂ ਦੇ ਕੇਸ ਹੋਣ ਜਿਹਦੇ 'ਚ, ਕਿਉਂਕਿ ਲੋਕ ਅਵੇਅਰ ਵੀ ਨੇ ਹੁਣ, ਤੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ, ਦੇਖੋ ਦਿੱਲੀ ਤਾਂ ਉਹ ਬਾਅਦ ਚ ਪਹੁੰਚਦਾ ਨਾ ਜੀ, ਪਤਾ ਨਹੀਂ ਪਹੁੰਚਦਾ ਸਾਡਾ ਹੁੰਦਾ ਦਿੱਲੀ 'ਚ ਜਾਂ ਹਰਿਆਣਾ ਤੇ ਯੂਪੀ ਦਾ ਵੀ ਤਾਂ ਨਾਲ ਆਉਂਦਾ, ਉਹਨਾਂ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿਉਂ ਮਾਫ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਸਾਡੇ ਪਿੰਡਾਂ ਦੇ ਉੱਤੋਂ ਦੀ ਲੰਘਦਾ, ਸਾਡੇ ਬੱਚਿਆਂ ਦੇ ਫੇਫੜਿਆਂ ਵਿੱਚ ਦੀ ਜਾਂਦਾ ਨਾ ਧੂੰਆਂ ਉਹ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਆਪਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਆ ਉਹਨਾਂ ਨੂੰ ਕਾਇਮ ਰੱਖੀਏ, ਉਹਨਾਂ ਦਾ ਮਹੱਤਤਾ ਉਹਨਾਂ ਦੀ ਕਾਇਮ ਰੱਖੀਏ। ਸੋ ਮੋਟੀਵੇਸ਼ਨਲ ਕੈਂਪ ਵੀ ਲਾਵਾਂਗੇ ਤੇ ਜਿਹੜੀਆਂ ਮਸ਼ੀਨਰੀ ਅਵੇਲੇਬਲ ਹੈ ਜਿੰਨੀ ਉਹ ਵੀ ਦੇਵਾਂਗੇ, ਤਾਂ ਕਿ ਘੱਟ ਤੋਂ ਘੱਟ ਇਸ ਤਰ੍ਹਾਂ ਦੇ ਜਿਹੜੇ
ਮੋਟਾ ਫਾਈਨ ਲਾਇਆ ਜਾ ਰਿਹਾ ਜੀ ਕਿਸਾਨਾਂ ਤੇ, ਜਾਂ ਫਿਰ ਕਾਰਵਾਈ ਦੇ ਲਈ ਸੁਪਰੀਮ ਕੋਰਟ ਨੇ ਕਿਹਾ ਤਾਂ ਉਵੇਂ ਦਾ ਕੁਝ ਹੋਏਗਾ ਜਾਂ ਉਹਨਾਂ ਨੂੰ
ਨਹੀਂ। ਮਾਨਯੋਗ ਸੁਪਰੀਮ ਕੋਰਟ ਦਾ ਤਾਂ ਜਿਹੜਾ ਹੁਕਮ ਹੈ
ਗ੍ਰਿਫਤਾਰ ਕਰੋ ਇਹਦਾ।
ਉਹ ਤਾਂ ਅਸੀਂ ਮੰਨਣਾ ਹੀ ਪੈਂਦਾ, ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਜਿਹੜਾ ਉਹ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਪਹਿਲਾਂ ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ ਚੂਲ ਖਰੀਦ ਲੈਂਦੇ ਨੇ, ਉਦੋਂ ਬਾਅਦ ਕਹਿੰਦੇ ਨੇ ਤੇ ਪਰਚਾ ਕਰੋ। ਸੋ ਇਹ ਕ੍ਰਿਮੀਨਲ ਅੰਨਦਾਤਾ ਥੋੜ੍ਹੀ ਹੋ ਸਕਦਾ ਕੋਈ। ਸੋ ਅਸੀਂ ਕੋਸ਼ਿਸ਼ ਹੈ ਕਿ ਸਾਡੀ ਕਿ ਆਹ ਮਾਰ ਪਈ ਹੈ, ਉਹ ਇਹ ਵੀ ਪਹਿਲਾਂ ਹੀ ਰੱਬ ਦੀ ਮਾਰ ਬਥੇਰੀ ਪੈ ਗਈ, ਤੇ ਹੁਣ ਇੱਧਰੋਂ ਕੋਈ ਉਹਨੂੰ ਸਮਾਜਿਕ ਮਾਰ ਜਾਂ ਕੋਈ ਇੱਦਾਂ ਦੀ ਨਾ ਜ਼ਿਆਦਾ ਪਵੇ।
ਕਿਸਾਨਾਂ ਦਾ ਇੱਕ ਹੋਰ ਵੱਡਾ ਦੁੱਖ ਹੈ, ਪਿਛਲੀ ਵਾਰੀ ਜਦੋਂ ਹੜ੍ਹ ਆਏ ਮੁਆਵਜ਼ਾ ਮਿਲਿਆ, ਉਹਨਾਂ ਦਾ ਇਹ ਕਹਿਣਾ ਜਿੰਨਾ ਕੋਲ ਕੁਛ ਗਏ ਆ, ਕਹਿੰਦੇ ਕਿ ਹਜ਼ਾਰ ਹਜ਼ਾਰ 1500-1500 ਰੁਪਇਆ ਕਿੱਲੇ ਦਾ ਪਟਵਾਰੀ ਮੰਗਦੇ ਨੇ ਸਾਡੇ ਕੋਲੋਂ ਜਦੋਂ ਇਹ ਮੁਆਵਜ਼ਾ ਦਿੱਤਾ ਜਾਂਦਾ।
ਪਹਿਲਾਂ ਮੰਗਦੇ ਸੀ, ਹੁਣ ਪਟਵਾਰੀ ਤਾਂ ਆਪ ਕਹਿੰਦੇ ਫਿਰਦੇ ਸਾਨੂੰ ਤਾਂ ਕੁਛ ਦੇ ਤਾਂ ਦਿਓ ਜੀ ਕੰਮ। ਤੁਸੀਂ ਪਟਵਾਰੀਆਂ ਨਾਲ ਗੱਲ ਕਰਿਓ, ਹੁਣ ਤਹਿਸੀਲਦਾਰਾਂ ਨਾਲ ਗੱਲ ਕਰ ਲਿਓ।
ਮੁੜ ਕੇ ਧਰਨਾ ਲਾ ਕੇ ਤੁਸੀਂ ਵੀ ਜਦੋਂ ਕਾਰਵਾਈ ਕਰਦੇ ਹੋ ਧਰਨੇ ਲਾ ਕੇ ਵਧੀਆ ਹੋ।
ਸੀਐਮ ਸਾਹਿਬ, ਸੈਸ਼ਨ ਵੀ ਸੱਦ ਰਹੇ ਤੁਸੀਂ 26 ਤੱਕ।
ਹੁਣ ਨਹੀਂ ਜੀ, ਹੁਣ ਉਹ ਤਾਂ ਚੈੱਕ ਦੇਵਾਂਗੇ ਜੀ ਇੱਥੋਂ। ਹੁਣ ਕੋਈ ਨਹੀਂ ਐਂ ਆਊਗਾ ਵੀ ਕੋਈ ਹਜ਼ਾਰ ਮੰਗੂਗਾ ਜਾਂ ਕੋਈ। ਮੈਂ ਕਹਿੰਦਾ ਜੀ ਕੋਈ ਕਮੀਨਾ ਖੂਨ ਜਾਂ ਕੋਈ ਪੱਥਰ ਦਿਲੀ ਹੋਊਗਾ ਜਿਹੜਾ ਇਹਦੇ ਵਿੱਚੋਂ ਇਸ ਜੱਗ ਦੇ ਜਾਂ ਪੁੰਨ ਚ ਵਿੱਚ ਕੋਈ ਹੇਰਾ ਫੇਰੀ ਕਰੂਗਾ, ਚਾਹੇ ਕੋਈ ਅਫਸਰ ਹੈ ਚਾਹੇ ਕੋਈ ਪੋਲੀਟੀਸ਼ੀਅਨ ਹੈ। 1 ਰੁਪਈਏ ਦੀ ਮੈਂ ਕਹਿੰਦਾ ਵੀ ਇਦੋਂ ਮਤਲਬ ਘਟੀਆਪਣ ਨਹੀਂ ਹੋ ਸਕਦਾ ਜੇ ਕੋਈ ਇਹਨਾਂ ਪੈਸਿਆਂ ਚੋਂ ਕੋਈ ਹੇਰ ਫੇਰ ਕਰੂਗਾ ਕਿ ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੇ ਬੱਚਿਆਂ ਦੀਆਂ ਕਿਤਾਬਾਂ ਰੁੜ ਗਈਆਂ, ਸਕੂਲ ਰੁੜ ਗਏ, ਸੜਕਾਂ ਟੁੱਟ ਗਈਆਂ, ਸਾਰੀ ਜ਼ਿੰਦਗੀ ਦੀ ਕਮਾਈ ਰੁੜ ਗਈ ਕੁਝ ਸਕਿੰਟਾਂ 'ਚ ਹੀ। ਉਹਦੇ 'ਚੋਂ ਵੀ ਫਿਰ ਤੁਸੀਂ ਤਾਂ ਫਿਰ ਐਂ ਤਾਂ ਫਿਰ ਖਾਣ ਵਾਲੇ ਤਾਂ ਜੀ ਸ਼ਹੀਦਾਂ ਦੇ ਕਫਨਾਂ 'ਚੋਂ ਵੀ ਪੈਸੇ ਖਾ ਗਏ ਸੀਗੇ। ਤੇ ਹੁਣ
ਤੇ ਸਰਕਾਰ ਸਿੱਧੇ ਖਾਤੇ ਨਹੀਂ ਪਾ ਸਕਦੀ?
ਸਰ,
ਸਿੱਧੇ ਪਾਵਾਂਗੇ ਸਿੱਧੇ।
ਦਰਿਆਵਾਂ ਦੀ ਡੀਸਿਲਟਿੰਗ ਦਾ ਕੰਮ ਕਰ ਰਹੇ।
ਹਾਂ, ਜਲਦੀ ਕਰੇ ਸ਼ੁਰੂ, ਮਾਨਯੋਗ ਹਾਈ ਕੋਰਟ ਨੇ ਵੀ ਇਜਾਜ਼ਤ ਦਿੱਤੀ ਹੈ। ਜਲਦੀ ਅਸੀਂ ਡੀਸਿਲਟਿੰਗ ਸ਼ੁਰੂ ਕਰਕੇ ਤੇ ਤਾਂ ਕਿ ਫਿਊਚਰ ਦੇ ਵਿੱਚ ਘੱਟ ਤੋਂ ਘੱਟ ਨੁਕਸਾਨ ਹੋਵੇ। ਮਤਲਬ ਐ ਤਾਂ ਪਤਾ ਨਹੀਂ ਹੋ ਸਕਦਾ ਅਗਲੇ ਸਾਲ ਸੋਕਾ ਹੀ ਪੈ ਜੇ, ਠੀਕ ਹੈ ਨਾ, ਕੁਦਰਤ ਹੈ ਜੀ, ਹੁਣ ਕੀ ਕਰ ਸਕਦੇ ਹਾਂ। ਪਰ ਇਹ ਹੈ ਕਿ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ। ਹੁਣ ਵੀ ਸਾਡੀ ਪ੍ਰਾਇਓਰਟੀ ਜਿਹੜੀ ਹੈ ਨਾ ਇਸ ਵਕਤ, ਉਹ ਹੁਣ ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਦੀ ਹੈ। ਸਭ ਤੋਂ ਪਹਿਲਾਂ ਕਣਕ ਵਾਸਤੇ ਸਾਰੀਆਂ ਜ਼ਮੀਨਾਂ ਤਿਆਰ ਕਰਨੀਆਂ, ਉਹ 'ਚ ਰੇਤਾ ਵੀ ਹੈ, ਉਹ 'ਚ ਲੋਕ ਚੱਕ ਰਹੇ ਨੇ, ਮੇਰੇ ਕੋਲ ਰਿਪੋਰਟਾਂ ਆਉਂਦੀਆਂ ਸਾਰੀਆਂ, ਲੋਕ ਬੜੇ ਜ਼ੋਰ ਸ਼ੋਰ ਨਾਲ ਆਪਣੇ ਖੇਤਾਂ 'ਚੋਂ ਰੇਤਾ ਚੱਕ ਰਹੇ ਨੇ, ਵੇਚ ਵੀ ਰਹੇ ਨੇ ਤੇ ਨਾਲ ਨਾਲ ਘਰਾਂ ਵਾਸਤੇ ਵੀ ਵਰਤਿਆ ਜਾ ਰਿਹਾ। ਹਾਈਵੇ ਜਾਂ ਜਿਹੜੇ ਸੜਕਾਂ ਬਣੇ ਉਹਨਾਂ ਨੂੰ ਮਿੱਟੀ ਚਾਹੀਦੀ ਹੈ, ਮਿੱਟੀ ਵੀ ਆ ਜਾਊਗੀ।
ਪਸ਼ੂਆਂ ਦਾ ਮੁਆਵਜ਼ਾ ਬਹੁਤ ਘੱਟ ਹੈਗਾ।
ਹਜੇ ਕੋਈ ਅੰਦਾਜ਼ਾ ਹੀ ਨਹੀਂ ਲੱਗਿਆ ਬਾਜਵਾ ਸਾਹਿਬ, ਹਜੇ ਕੋਈ ਅੰਦਾਜ਼ਾ ਨਹੀਂ ਲੱਗਿਆ ਕਿ ਕਿੰਨੇ ਪਸ਼ੂ ਮਰ ਗਏ, ਕਿੰਨੇ ਕੁ ਰੁੜ ਗਏ, ਕਿੰਨੇ ਉਹਨਾਂ ਦਾ ਨੁਕਸਾਨ ਹੋ ਗਿਆ, ਦੁਧਾਰੂ ਕਿੰਨੇ ਸੀ ਉਹ ਚੋਂ। ਤੇ ਉਹ ਜਦੋਂ ਹੀ ਲੱਗ ਗਿਆ ਤੇ ਅਸੀਂ ਟੀਕਾਕਰਨ ਤਾਂ ਸ਼ੁਰੂ ਕਰ ਦਿੱਤਾ ਕਿ ਪਸ਼ੂਆਂ ਦੀ ਬਿਮਾਰੀ ਕਈ ਵਾਰੀ ਜਿਵੇਂ ਜਲਦੀ ਫੈਲ ਜਾਂਦੀ ਹੈ, ਉਹ ਅਸੀਂ ਟੀਕਾਕਰਨ ਸ਼ੁਰੂ ਕਰਤਾ। ਜਦੋਂ ਪਸ਼ੂਆਂ ਦਾ ਆ ਗਿਆ ਤਾਂ ਪਸ਼ੂਆਂ ਦਾ ਵੀ ਪ੍ਰੋਪਰ ਮੁਆਵਜ਼ਾ ਦੇਵਾਂਗੇ, ਉਹਦਾ ਫਿਰ ਉਹਦਾ ਵੀ ਦੇਣਾ ਜੇ ਹੁਣ ਹੈ ਜੀ, ਕਰਦੇ ਹਾਂ ਕੁਛ ਨਾ ਕੁਛ, ਦੇਖਾਂਗੇ ਤਾਂ ਕਈ।
ਰੁੜ ਗਿਆ ਦਾ ਮਸਲਾ ਕਿਵੇਂ ਹੋਏਗਾ ਜੀ? ਕਿੱਦਾਂ ਹੋਏਗੀ ਦੀ ਅਸੈਸਮੈਂਟ? ਪਰ ਮਿਲੇਗਾ।
ਹਾਂਜੀ ਹਾਂਜੀ, ਨਹੀਂ ਇੱਦਾਂ ਦੀ ਕੋਈ ਲੋਕ ਇਸ ਮਾਮਲੇ 'ਚ ਝੂਠ ਨਹੀਂ ਬੋਲਦੇ ਜੀ। ਜੇ ਤੁਸੀਂ ਪੁੱਛ ਲਓਗੇ ਮੇਰੇ ਤੇ ਤਿੰਨ ਮੱਝਾਂ ਸੀਗੀਆਂ ਜੀ, ਦੋ ਦੁੱਧ ਦਿੰਦੀਆਂ ਸੀ, ਇੱਕ ਨਹੀਂ ਸੀ, ਤੋ ਮਤਲਬ ਲੋਕ ਐ ਇਸ ਤਰ੍ਹਾਂ ਕੋਈ ਉਹ ਨਹੀਂ ਕਰਦੇ ਕਿ ਮੈਂ ਕੋਈ ਹੁਣ ਇਹਦਾ ਆਪ ਦਾ ਫਾਇਦਾ ਉਠਾ ਲਾਂ ਜਾਂ ਕੋਈ ਹੋਰ। ਲੋਕ ਨਹੀਂ ਇਸ ਤਰ੍ਹਾਂ ਕਰਦੇ, ਲੋਕਾਂ ਨੂੰ ਪੁੱਛਾਂਗੇ ਜਾ ਕੇ।
ਸਾਹਿਬ, ਵਿਧਾਨ ਸਭਾ ਦਾ ਸੈਸ਼ਨ ਹੁਣ ਅੱਗੇ ਆਉਣਾ ਹੈਗਾ, ਉਸ ਤੇ ਵੀ ਵਿਰੋਧੀ ਧਿਰਾਂ ਦਾ ਖੈਰ ਸਵਾਲ ਚੱਕ ਰਹੀਆਂ ਨੇ, ਕਹਿੰਦੇ ਕਿ ਬਹੁਤ ਸਾਰੇ ਮੈਟਰਸ ਦੇ ਉੱਤੇ ਮਿੱਟੀ ਪਾਉਣ ਨੂੰ ਲੈ ਕੇ ਸੈਸ਼ਨ ਸੱਦਿਆ ਗਿਆ। ਪਰ
ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ। ਇਹਨਾਂ ਮੁਤਾਬਕ ਥੋੜ੍ਹੀ ਚੱਲੂਗਾ ਜੀ। ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਹ ਤੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ, ਠੀਕ ਹੈ ਨਾ। ਤੋ ਨਾਲੇ ਤਾਂ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ, ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਆਹ ਕਰਨ ਨੂੰ ਸੱਦਿਆ। ਤੁਸੀਂ ਆ ਜਾਓਗੇ ਉੱਥੇ, ਆ ਕੇ ਗੱਲ ਕਰ ਲਓ ਉੱਥੇ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਠੀਕ ਹੈ ਨਾ, ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ, ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਂਦੇ ਆ ਇਹ ਦੇਖ ਲਿਓ, ਕਿਹੜੀ ਮਿੱਟੀ ਲਾਉਂਦੇ ਆ ਇਹ ਦੇਖ ਲਿਓ। ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ, ਆਪ ਬੋਲ ਕੇ ਤਾਂ ਉੱਥੋਂ ਬਾਈਕਾਟ ਕਰ ਜਾਂਦੇ ਨੇ ਜੀ, ਠੀਕ ਹੈ ਨਾ। ਤੇ ਮਤਲਬ ਆਪਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ। ਇਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ। ਹੜ੍ਹਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ, ਫਿਰ ਉਹੀ ਚਲੇ ਗਏ ਉੱਥੇ ਜੌਂਗੇ ਜੂੰਗੇ ਜੇ ਲੈ ਕੇ ਫੋਟੋ ਖਿਚਾਉਣੀ ਗਏ ਸੀਗੇ, ਠੀਕ ਹੈ, ਉੱਥੇ ਫਿਰਦੇ ਨੇ, ਮਤਲਬ ਇੱਧਰ ਨੂੰ ਲੰਘ ਗਏ ਉੱਧਰ ਨੂੰ ਲੰਘ ਗਏ। ਹੁਣ ਸੈਸ਼ਨ ਹੈ, ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ, ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ ਈਜ਼ੀਲੀ ਮਿਲ ਸਕੇ, ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ, ਕੋਈ ਕਾਨੂੰਨੀ ਜਾਂ ਕੋਈ ਕਿਸੇ ਕੋਰਟ ਦੇ ਵਿੱਚ ਕੋਈ PIL ਜਾਂ ਕੋਈ ਹੋਰ ਨਾ ਹੋ ਸਕੇ, ਕਾਨੂੰਨ ਬਣਾ ਕੇ ਕਰਨਾ। ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆਹ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ, ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ।
ਜਾ ਰਹੇ ਦਿੱਲੀ ਸੈਂਟਰ ਜਾ ਰਹੇ ਆਪਾਂ, ਜਾਵਾਂ ਦਿੱਲੀ ਜਾਵਾਂਗੇ।
ਹੈ ਜੀ, ਹਾਂਜੀ, ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਦੇ ਹਾਂ ਤੇ ਜਦੋਂ ਟਾਈਮ ਮਿਲ ਗਿਆ ਮੈਂ ਜਾ ਕੇ ਆਉਂਗਾ।
ਇੱਕ ਸੀਐਮ ਸਾਹਿਬ, ਤੁਸੀਂ ਕੈਪਟਨ
ਸੀਐਮ ਸਾਹਿਬ, ਪੀਐਮ ਨੇ ਅੱਜ ਸਵਦੇਸ਼ੀ ਦਾ ਨਾਰਾ ਦਿੱਤਾ ਹੈ, ਕਹਿੰਦੇ ਸਵਦੇਸ਼ੀ ਸਮਾਨ ਦਾ ਇਸਤੇਮਾਲ ਕਰੋ।
ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ। ਇਹਦਾ ਆਤਮ ਨਿਰਭਰ ਬਣਨਾ ਹੋਊਗਾ। 11 ਸਾਲ ਹੋ ਗਏ ਆ ਗੱਲ ਸੁਣਨੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ ਕਦੋਂ ਕਿਹੜੀ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਵਾਂਗੇ ਅਸੀਂ? ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕਿਸੇ ਪ੍ਰੋਡਕਸ਼ਨ ਦੀ ਉਸ ਤੇ ਕੋਈ ਕੀਤਾ ਕੰਮ? ਨਹੀਂ ਕੀਤਾ। ਕੋਈ ਕਿਸੇ ਕੰਟਰੀ ਚੋਂ ਕੋਈ ਉਹ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ। ਆ ਹੁਣ ਉਹਨਾਂ ਨੇ H1B ਜਿਹੜਾ ਉਹਦਾ 1 ਲੱਖ ਡਾਲਰ ਕਰਤਾ ਜੀ। ਦੱਸੋ ਜੀ, ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹ ਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H1B visa ਜਿਹੜਾ ਉਹ ਹੁਣ ਅਮਰੀਕਾ 'ਚ ਹੀ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਨਿਊ ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸੇ H1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ। 88 ਲੱਖ ਰੁਪਈਆ ਹੋ ਗਿਆ ਜੀ। 88 ਲੱਖ ਕੌਣ ਦੇ ਦੂ ਕੰਪਨੀ ਜੀ? 2-3 ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ੋਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ ਸਾਰਾ। ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ?
ਸੀਐਮ ਸਾਹਿਬ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪਰਨੀਤ ਕੌਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰਾਨਾ ਬਿਆਨ ਆ, ਸਾਡੇ ਪਰਿਵਾਰ ਤੇ ਗੁਰੂਆਂ ਦੀ ਰਹਿਮਤ ਹੈ, ਬੇਵਜ੍ਹਾ ਸੀਐਮ ਸਾਹਿਬ ਇਦਾਂ ਦੀਆਂ ਗੱਲਾਂ ਕਰ ਰਹੇ ਆ।
ਮੈਂ ਉਹਦੇ ਪਰਿਵਾਰ ਤੇ ਥੋੜੀ ਕਿਹਾ। ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ ਉਹ, ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਉਹੀ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ 1, ਐਲਿਜ਼ਬੈਥ 2, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ, ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ, ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ, ਭਾਜਪਾ ਨਾਲ ਨੇ। ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ ਇਹ।
ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ 18 ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਨਾਲੇ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ।
ਸਰ, ਪੰਜਾਬ ਵਿੱਚ ਬਹੁਤ ਇਨਕਮ ਟੈਕਸ ਦੀ ਬਹੁਤ ਰੇਡ ਪਈ ਸੀ ਅੱਜ। ਸਟੋਰੀ ਹੈ ਕਿ ਜਿਹੜਾ ਸੱਟਾ ਕਿੰਗ ਸੀਗਾ, ਉੱਥੇ ਰੇਡ ਕੀਤੀ ਇਨਕਮ ਟੈਕਸ ਨੇ। ਬਿਊਰੋਕਰੇਟਸ ਦੇ ਕਾਫੀ ਨਾਮ ਜਿਹੜੇ ਆ ਕਹਿੰਦੇ ਪੰਜਾਬ ਦੇ।
ਜਿਹਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ, ਅਸੀਂ ਕੋਈ ਨਹੀਂ ਦੇਖਦੇ ਵੀ ਇਹ ਕੀ ਹੈ, ਇਹ ਕੌਣ ਹੈ, ਇਹਦਾ ਅਹੁਦਾ ਕੀ ਹੈ। ਅਸੀਂ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ, ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ, ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ।
ਕੋਈ ਇਨਕੁਆਇਰੀ ਮਾਰਕ ਕੀ ਆਪਨੇ ਅਭੀ ਤੱਕ?
ਸਾਰਾ ਵਿਜੀਲੈਂਸ ਸਾਰਾ ਕਰ ਰਹੀ ਹੈ ਸਾਰਾ, ਅਜੇ ਤਾਂ ਰਿਮਾਂਡ ਚੱਲ ਰਹੇ ਨੇ, ਜਾਂਚ ਚੱਲ ਰਹੀ ਹੈ ਬਹੁਤ, ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ।
ਕੋਈ ਮੈਚ ਫਿਕਸਿੰਗ ਵਾਲੀ ਹੈਗੀ ਤਾਂ ਸੱਟੇ ਵਾਲੀ ਜੀ ਤਾਂ।
ਹਾਂਜੀ, ਹਜੇ ਕਰ ਰਹੇ ਹਾਂ ਜੀ, ਮੈਂ ਦੱਸ ਦਾਂਗੇ ਜੀ। ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਦੇ ਕਿੰਨੇ ਇਕੱਠੇ ਹੋਏ ਨੇ,
ਨਹੀਂ ਸਰ, ਕਿਉਂਕਿ 1500 ਬੰਦੇ ਕੰਟਰੀਬਿਊਟ ਕਰ ਚੁੱਕੇ ਇਸ
ਦੱਸ ਦਾਂਗੇ ਜੀ, ਸਾਰਾ ਕੁਝ ਦੱਸ ਕੇ ਕਰਾਂਗੇ ਜੀ। ਹਾਂ, ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ, ਪਰ ਦੱਸਾਂਗੇ, ਅਸੀਂ ਦੱਸ ਦਿੰਦੇ ਹੁੰਦੇ ਹਾਂ। ਤੇ ਉਹ ਨਹੀਂ ਦੱਸਦੇ, ਉਹ ਤਾਂ ਕਹਿੰਦੇ ਜੀ ਇਹ ਤਾਂ RTI ਚ ਆਉਂਦਾ ਹੀ ਨਹੀਂ, ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੰਸ ਕਰਦੇ ਆ ਜੀ। ਕੱਲ੍ਹ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸੰਬੋਧਨ ਕੀਤਾ। ਜਦੋਂ ਦੇਸ਼ ਨੂੰ ਸੰਬੋਧਨ ਕਰਨਾ ਹੁੰਦਾ, ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਊ ਨਵਾਂ ਹੁਣ, ਠੀਕ ਹੈ ਨਾ। ਉਹ ਕਦੇ ਪ੍ਰੈਸ ਕਾਨਫਰੰਸ ਨਹੀਂ ਕਰਦੇ, ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ। 11 ਸਾਲ ਹੋ ਗਏ ਜੀ, ਇੱਕ ਪ੍ਰੈਸ ਕਾਨਫਰੰਸ ਨਹੀਂ ਹੋਈ ਸਿੰਗਲ, ਠੀਕ ਹੈ ਨਾ। ਆਪਾਂ ਇੱਥੇ ਆਹ ਹਫਤੇ ਚੌਥੀ ਹੈ ਆਪਣੀ। ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ, ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹਨੂੰ ਛੱਡ ਪਰੇ, ਸਵਾਲ ਆਹ ਕਰਨਗੇ। ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਇੱਥੋਂ ਜਾਂਦਾ ਨਹੀਂ ਹੁੰਦਾ। ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ, ਮੈਂ ਕਿਹਾ ਚਲ ਠੀਕ ਹੈ, ਕੱਲ੍ਹ ਨੂੰ ਕਰ ਲਿਆ, ਆ ਜਾਊਗਾ, ਪਰਸੋਂ ਨੂੰ ਆ ਜਾਊ।